ਬਿਨਾ ਮਹਾਰਾਜੇ ਰਣਜੀਤ ਸਿੰਘ ਦੇ ਹੋਰ ਪੱਲੇ ਸਾਡੇ ਭਲਾ ਕੀ ਰਿਹਾ ਏ ਤੇ ਤੂੰ ਸਾਨੂੰ ਪੁੱਛਦਾ ਏ ਲਾਹੌਰ ਸਾਡਾ ਕੀ ਪਿਆ ਏ ਇੱਕ ਹਿੱਸਾ ਪੰਜਾਬ ਦਾ ਤੇ ਖਾਲਸਾ ਰਾਜ ਉਥੇ ਦੇਸ਼ ਪੰਜਾਬ ਦਾ ਸਾਰਾ ਹੀ ਤਖਤ ਉਤਾਜ ਉਥੇ ਨਾਲੇ ਖਾਲਸਾ ਫੌਜ ਦਾ ਕੱਲਾ ਕੱਲਾ ਜੀ ਪਿਆ ਏ ਤੇ ਤੂੰ ਸਾਨੂੰ ਪੁੱਛਦਾ ਏ ਲਾਹੌਰ ਸਾਡਾ ਕੀ ਪਿਆ ਏ ਮਹਾਰਾਣੀ ਜਿੰਦਕੌਰ ਦੀ ਚੀਜ਼ ਉਥੇ ਸਾਤੋ ਕੋਲੇ ਆ ਮਹਾਰਾਜਾ ਦਲੀਪ ਉੱਤੇ ਤਿੰਨ ਨਕਾਣਾ ਸਾਹਿਬ ਦੀ ਕਰਨੀ ਦੀ ਉੱਤੇ ਸਾਨੂੰ ਪਤਾ ਦੋ ਥਾਈ ਹੋ ਅਸੀਂ ਕੀ ਕੀ ਸਿਆਏ ਤੇ ਤੂੰ ਸਾਨੂੰ ਪੁੱਛਦਾ ਹੈ ਲਾਹੌਰ ਸਾਡਾ ਕੀ ਪਿਆ ਹੈ ਇੱਕੋ ਜਹੀ ਬੋਲੀ ਤੇ ਸਾਡੀ ਆ ਪੰਜਾਬੀ ਉੱਤੇ ਦੁਨੀਆਂ ਨੇ ਜਾਣੀ ਸਾਡੀ ਆ ਨਵਾਬੀ ਉੱਤੇ ਦਲੇਰੀ ਹਰੀ ਸਿੰਘ ਨਲਵੇ ਦੀ ਬੇਹਸਾਬੀ ਉੱਤੇ ਜਿੱਥੇ ਸਾਡੇ ਆਪਣਿਆਂ ਦੇ ਕੋਣ ਦਾ ਮੀ ਪਿਆ ਹੈ ਤੂੰ ਸਾਨੂੰ ਪੁੱਛਦਾ ਲਾਹੌਰ ਸਾਡਾ ਕੀ ਪਿਆ